ਹਾਂ, ਬੋਲ ਆਵੇ ਹਮ ਤੇ ਕਹੋ ਉਹ ਲੈਂਦੀ ਲੈ ਆ ਲੈ ਫੜ, ਉਹ ਵੀ ਕਰ। ਆਵੇ ਬੋ ਬੋ ਲੈ ਇਹ ਇਹ ਫੜ ਫੜ ਲੈ। ਇੱਥੇ ਲਾਗੇ ਪੈਲਸ ਦੋ, ਇੱਥੇ ਲੱਗ ਟੈਂਕੀ, ਇੱਕ ਟੈਂਕੀ ਇੱਥੇ, ਇੱਕ ਟੈਂਕੀ ਇੱਧਰ ਹੈ, ਦੋ ਟੈਂਕੀਆਂ ਲਾਗੇ ਸਾਡੇ।
ਅੱਛਾ। ਹੂੰ ਹੂੰ ਹੂੰ।
ਹਾਂ ਉਹ ਤਾਂ
ਵਾ ਚਾਹੀਦਾ ਯੂਪੀ ਚ ਵੀ ਇੱਕ ਅੱਡਾ ਬਣਾਇਆ, ਇੱਕ ਅੱਡਾ ਬਣਾਇਆ ਚਾਹੀਦਾ ਯੂਪੀ ਚ ਵੀ।
ਹੈਂ ਹਾਂ ਹਾਂ, ਆ ਲੈ ਆ ਲੈ, ਕੀ ਹਾਲ ਹੈ? ਲੈ ਮਾਰ ਆ ਲੈ, ਹੈਂ, ਲੈ ਆ ਜਾ ਫਿਰ। ਆ ਬੜੀ ਖਰਾਬ ਆ ਬਈ। ਆ ਜਾ ਇੱਧਰ ਤੇ ਜਾਉਣੀ ਸੀ ਨਹੀਂ ਉਹ ਲੈ ਆ ਦੋ ਦੂਜਿਆਂ ਕੱਢ ਲਿਆ।
ਆ ਬੱਲੇ ਸਹਿਜ, ਆ ਬੱਲੇ ਸਹਿਜ।
ਹਾਂਜੀ।
ਵਿਖਾ ਦਈਏ ਸਹਿਜ ਨੂੰ। ਸਰਾਂ ਜਗ ਆ ਵਧੀਆ ਵਾਤਾਵਰਨ ਵਧੀਆ ਯਾਰ, ਹੈਂ, ਠੰਡੀਆਂ ਹਵਾਵਾਂ।
ਹਾਂ
ਆ ਚਾਚਾ ਕੇਲੇ ਕੀ ਮੱਕੀ?
ਹਾਂ, ਬੀਜੀ ਸੀ ਅੱਗੇ, ਹੁਣ ਪੱਠਿਆਂ ਦਾ ਕਰਕੇ ਬੀਜੀ ਸੀ ਥੋੜੀ।
ਅੱਛਾ, ਮੈਂ ਕਿਹਾ ਕੇਲੇ ਬੀਜੇ। ਅੱਛਾ। ਹਾਂ।
ਇਹ ਨਾ ਬੇਟਾਈਮੀ ਬੀਜੀ ਸੀ ਨਾ, ਚਾਰ ਪੱਠੇ ਦਾ ਵਾਧੂ ਹੋ ਗਏ ਸੀ,
ਅੱਛਾ।
ਵਿੱਚ ਬਰਸੀਨ ਹੋ ਗਿਆ। ਹੁਣ ਇਹਦੇ ਛੱਲੀਆਂ ਖਾ ਲਈਆਂ ਜਵਾਕਾਂ ਨੇ,
ਹੂੰ। ਛੱਲੀਆਂ ਤਾਂ ਖਾਣੀਆਂ ਸੀ, ਹੋਰ ਛੱਲੀਆਂ।
ਛੱਲੀਆਂ ਲੱਗੀਆਂ ਸੀ, ਘੱਟ ਦਾਣੇ ਆਏ ਸੀ। ਫੇਰ ਹੁਣ ਮਕਈ ਜਿਹੜੀ ਬੀਜਣਗੇ ਉਹ ਵਧੀਆ।
ਹੂੰ।
ਹਾਂ
ਤੇਰੀ ਵੀਡੀਓ ਬਣਾਈ ਹੈ? ਭੱਜਾ ਭੱਜਾ ਭੱਜਾ।
ਨਾ ਬਈ ਨਾ
ਫੋਟੋ ਆਊ ਤੇਰੀ ਟੈਲੀ ਟੈਲੀ ਟੈਲੀਵਿਜ਼ਨ ਤੇ।
ਹੈ ਨਾ ਫਿਰ ਅੰਨ ਕਰੀ ਨਾ ਮੁਕਰ ਫੜਿਆ।
ਇਹ ਟੈਲੀਵਿਜ਼ਨ ਤੇ ਆਉਣੀ ਆ। ਮੈਂ ਟੈਲੀਵਿਜ਼ਨ ਤੇ ਫੋਟੋ ਭੇਜਣੀ ਤੁਹਾਡੀ ਦਾਦੇ ਪੋਤੇ ਦੀ। ਕਿਉਂ ਸਹਿਜ?
ਚੱਲ ਚੱਲ ਬਸ, ਲੈ ਫੜੀ ਨੂੰ।
ਆ ਜਾ ਪੁਖਰਾਜ।
ਆਓ ਤੇ ਜਾ ਦਾਦੀ ਕੋਲ, ਦਾਦੀ ਕੋਲੇ।
ਆ ਸਹਿਜ ਹੋਣੀ ਨਹੀਂ ਨਿੱਕੇ।